ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ ਤੇਈਵਾਂ। ਕਦੀ-ਕਦੀ ਅਸੀਂ ਆਪਣੇ ਦਿਲ ਵਿੱਚ ਕਿੰਨਾ ਕੁਝ ਐਸਾ ਸੋਚਦੇ ਹਾਂ, ਜਿਹੜਾ ਜੇ ਕਦੀ ਸਾਡੇ ਬੁੱਲ੍ਹਾਂ ਤੋਂ ਨਿਕਲ ਜਾਵੇ ਤਾਂ ਇਹ ਦੁਨੀਆ ਸਾਡੇ ਲਈ ਤੇ ਦੂਸਰਿਆਂ ਲਈ ਕਿਆਮਤ ਪੈਦਾ ਕਰ ਦੇਵੇ। ਕਿਸੇ ਗ਼ੈਰ ਆਦਮੀ ਨਾਲ ਇੱਕੋ ਮਕਾਨ ਵਿੱਚ ਇਕੱਲੀ ਮਹਿਸੂਸ ਕਰਕੇ ਸੁਲੋਚਨਾ ਕੁਝ ਅਜੀਬ ਜਿਹੀਆਂ ਸੋਚਾਂ ਵਿੱਚ ਕਿੰਨਾ ਚਿਰ ਡੁੱਬੀ ਰਹੀ, ਜਦੋਂ ਪ੍ਰਿਤਪਾਲ ਉਸਨੂੰ ਆਪਣੇ ਬਿਮਾਰ ਸਾਥੀ ਕੋਲ ਛੱਡ ਕੇ ਚਲਾ ਗਿਆ। ਉਹ ਬਿਮਾਰ ਦੇ ਲਾਗੇ ਕੁਰਸੀ 'ਤੇ ਬੈਠੀ ਸੋਚ ਰਹੀ ਸੀ, ਇਹ ਇਕੱਲਾ ਤੇ ਓਪਰਾ ਆਦਮੀ ਆਖ਼ਰ ਮੇਰਾ ਕੀ ਲੱਗਦਾ ਹੈ, ਜੋ ਮੈਂ ਇਸ ਦੀਆਂ ਜ਼ਿੰਮੇਵਾਰੀਆਂ ਸਿਰ 'ਤੇ ਚੁੱਕ ਕੇ ਆ ਗਈ ਹਾਂ। ਫਿਰ ਇੱਕ ਦਿਨ ਲਈ ਨਹੀਂ, ਦਸਾਂ ਦਿਨਾਂ ਲਈ ਨਹੀਂ, ਕਈ ਹਫ਼ਤਿਆਂ ਜਾਂ ਸ਼ਾਇਦ ਕਈ ਮਹੀਨਿਆਂ ਲਈ। ਅੱਜ ਤਾਂ ਭਲਾ ਇਹ ਬਿਮਾਰ ਹੈ, ਦਸਾਂ ਦਿਨਾਂ ਨੂੰ ਜਦੋਂ ਇਹ ਰਾਜ਼ੀ ਹੋ ਜਾਵੇਗਾ, ਫਿਰ ਕੀ ਪਤਾ ਇੱਕ ਜਵਾਨ ਕੁੜੀ ਨੂੰ ਆਪਣੇ ਕੋਲ ਦੇਖ ਕੇ ਇਸ ਦਾ ਮਨ ਕਿਹੋ ਜਿਹਾ ਹੋ ਜਾਵੇ। ਆਦਮੀ ਹੀ ਤਾਂ ਹੈ, ਕੋਈ ਫ਼ਰਿਸ਼ਤਾ ਥੋੜ੍ਹਾ ਹੀ ਹੈ। ਪ੍ਰਿਤਪਾਲ ਦਾ ਪਿਓ ਵੀ ਤਾਂ ਆਦਮੀ ਹੈ, ਇੱਕ ਬੁੱਢਾ ਠੇਰਾ ਜਦੋਂ ਆਪਣੇ ਜਜ਼ਬਿਆਂ ਉੱਤੇ ਕਾਬੂ ਨਹੀਂ ਰੱਖ ਸਕਦਾ ਤੇ ਇੱਕ ਜਵਾਨ। ਸੁਲੋਚਨਾ ਉਸ ਦੇ ਖ਼ਿਆਲਾਂ ਦੀ ਲੜੀ ਵਿਖਰ ਗਈ, ਜਦੋਂ ਬਿਮਾਰ ਦੀ ਹੁਕਮ ਵਰਗੀ ਆਵਾਜ਼ ਉਸ ਸੁਣੀ ਤੇ ਉਹ ਉਹ ਨੱਕ ਦੀ ਘੋੜੀ ਤੋਂ ਨਜ਼ਰ ਹਟਾ ਕੇ ਉਸ ਵੱਲ ਤੱਕੀ। "ਨਰਿੰਦਰ, ਕੀ ਸੋਚ ਰਹੀ ਏਂ?" "ਕੁਝ ਨਹੀਂ। ਤੈਨੂੰ ਸਵੇਰੇ ਜਾਂ ਜੇ ਸਵੇਰੇ ਨਹੀਂ ਤਾਂ ਕੱਲ੍ਹ ਰਾਤ ਨੂੰ ਵਾਪਸ ਚਲੇ ਜਾਣਾ ਹੋਵੇਗਾ ਇੱਥੋਂ।" "ਮੈਨੂੰ?" "ਹਾਂ।" "ਕਿਉਂ?" "ਕਿਉਂਕਿ ਤੂੰ ਇੱਕ ਕਮਜ਼ੋਰ ਦਿਲ ਵਾਲੀ ਏਂ। ਤੈਨੂੰ ਆਪਣੀ ਇਸਤਰੀਅਤ ਉੱਤੇ ਭਰੋਸਾ ਨਹੀਂ ਤੇ ਮੈਂ ਕਿਸੇ ਕਮਜ਼ੋਰ ਸ਼ਖ਼ਸੀਅਤ ਨੂੰ ਆਪਣੇ ਨੇੜੇ ਨਹੀਂ ਟਿਕਣ ਦੇਣਾ ਚਾਹੁੰਦਾ। ਸ਼ਖ਼ਸੀਅਤ ਦਾ ਅਸਰ ਸ਼ਖ਼ਸੀਅਤ ਉੱਤੇ ਪੈਣਾ ਕੁਦਰਤੀ ਗੱਲ ਹੈ। ਮੁਮਕਿਨ ਹੈ ਤੇਰੇ ਕਮਜ਼ੋਰ ਖ਼ਿਆਲਾਂ ਦਾ ਮੇਰੇ ਉੱਤੇ ਵੀ ਅਸਰ ਪਵੇ।" "ਨਰਿੰਦਰ," ਸੁਲੋਚਨਾ ਨੇ ਦੱਬੀ ਆਵਾਜ਼ ਵਿੱਚ ਪੁੱਛਿਆ, "ਤੂੰ ਕਿਸ ਤਰ੍ਹਾਂ ਕਹਿ ਸਕਦਾ ਕਿ ਮੈਂ ਕਮਜ਼ੋਰ ਹਾਂ, ਤੇਰੇ ਖ਼ਿਆਲਾਂ ਨੂੰ ਪੜ੍ਹ ਕੇ ਜਿਹੜੇ ਇਸ ਵੇਲੇ ਤੇਰੇ ਅੰਦਰ ਘੁੰਮ ਰਹੇ ਨੇ?" "ਮੈਂ ਭੁੱਲ ਗਈ ਨਰਿੰਦਰ।" ਬਿਨਾਂ ਸਫ਼ਾਈ ਦਿੱਤਿਆਂ ਉਸਨੇ ਅਗਾਂਹ ਹੋ ਕੇ ਬਿਮਾਰ ਦੇ ਦੋਵੇਂ ਹੱਥ ਫੜ ਲਏ। "ਤੇ ਨਾਲੇ।" ਭਾਰਤੀ ਬਿਨਾਂ ਉਸਦੀ ਗੱਲ ਵੱਲ ਧਿਆਨ ਦਿੱਤਿਆਂ ਕਹੀ ਗਿਆ, "ਤੂੰ ਜ਼ਿੰਦਗੀ ਦੇ ਕੁਝ ਨਵੇਂ ਰਸਤਿਆਂ ਬਾਰੇ ਮੇਰੀ ਰਾਹਨੁਮਾਈ ਵੀ ਚਾਹੁੰਨੀ ਏਂ ਸ਼ਾਇਦ। ਅਰਥਾਤ ਮੇਰੀ ਸ਼ਾਗਿਰਦੀ ਕਰਨੀ।" "ਹਾਂ ਨਰਿੰਦਰ, ਤੇਰੀ ਤੀਮਾਰਦਾਰੀ ਨਾਲੋਂ ਵੀ ਜ਼ਿਆਦਾ ਸ਼ਾਗਿਰਦੀ ਦੀ ਖਿੱਚ ਮੈਨੂੰ ਖਿੱਚ ਲਿਆਈ ਹੈ ਤੇਰੇ ਕੋਲ। ਪਰ ਮੁਆਫ਼ ਕਰੀਂ, ਤੂੰ ਨਹੀਂ ਅਜੇ ਇਸ ਕਾਬਲ।" "ਨਰਿੰਦਰ।" ਸੁਲੋਚਨਾ ਗਿੜਗਿੜਾਈ। "ਮੈਂ ਸਮਝਿਆ ਸੀ ਕਿ ਤੂੰ ਆਮ ਆਦਮੀਆਂ ਵਰਗਾ ਜਾਂ ਉਹਨਾਂ ਤੋਂ ਕੁਝ ਹੀ ਉਚੇਰਾ ਹੋਵੇਂਗਾ, ਪਰ ਤੂੰ ਬਹੁਤ ਵੱਡਾ ਏਂ। ਤਰਲਾ ਕਰਦੀ ਹਾਂ, ਮੈਨੂੰ ਧੱਕਾ ਨਾ ਦੇ। ਬੜੀ ਆਸ ਕਰਕੇ ਆਈ ਹਾਂ।" "ਚੰਗੇ ਨਰਿੰਦਰ।" ਤੇ ਸੁਲੋਚਨਾ ਨੇ ਆਪਣਾ ਸਿਰ ਉਸ ਦੀਆਂ ਹੱਥਾਂ ਉੱਤੇ ਟੇਕ ਦਿੱਤਾ। ਉਸ ਦੀਆਂ ਅੱਖਾਂ ਨਮਨਾਕ ਹੋ ਗਈਆਂ। ਉੱਚੀ ਸਾਰੀ ਹੱਸਦਿਆਂ ਭਾਰਤੀ ਨੇ ਉਸਨੂੰ ਸਿੱਧੀ ਬਿਠਾਲ ਕੇ ਕਿਹਾ, "ਪਗਲੀ, ਤੂੰ ਸਮਝਿਆ।
ਕਿ ਨਰਿੰਦਰ ਹਵਸ ਦਾ ਪੁਤਲਾ ਏ, ਨਿਰਾ ਪੂਰਾ। ਇਹ ਅੰਦਾਜ਼ਾ ਸ਼ਾਇਦ ਤੂੰ ਮੇਰੀ ਬੋਲ-ਚਾਲ ਤੋਂ ਲਾ ਲਿਆ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮੈਂ ਵੀ ਹੋਰ ਆਦਮੀਆਂ ਵਰਗਾ ਹੱਡ-ਮਾਸ ਦਾ ਪੁਤਲਾ ਹਾਂ, ਪਰ ਇਸ ਪੁਤਲੇ ਅੰਦਰ ਇੱਕ ਐਸੀ ਚੀਜ਼ ਵੀ ਮੌਜੂਦ ਹੈ ਜਿਸ ਨੂੰ ਤੇਰੀਆਂ ਅੱਖਾਂ ਅਜੇ ਤੱਕ ਨਹੀਂ ਵੇਖ ਸਕਦੀਆਂ। ਕੀ? ਕੀ? ਸੁਲੋਚਨਾ ਨੇ ਉਤੇਜਨਾ ਵਿੱਚ ਪੁੱਛਿਆ। ਤੱਕ ਜ਼ਰਾ। ਕਹਿੰਦਿਆਂ-ਕਹਿੰਦਿਆਂ ਨਰਿੰਦਰ ਨੇ ਉਸਦਾ ਹੱਥ ਫੜ ਕੇ ਆਪਣੇ ਸੀਨੇ ਉੱਤੇ ਟਿਕਾ ਦਿੱਤਾ, ਜਿੱਥੇ ਦੀਆਂ ਉੱਭਰੀਆਂ ਹੋਈਆਂ ਪਸਲੀਆਂ ਸੁਲੋਚਨਾ ਦੇ ਹੱਥ ਨੂੰ ਰੜਕੀਆਂ। ਉਹ ਉਵੇਂ ਹੀ ਉਸਦਾ ਹੱਥ ਆਪਣੇ ਸੀਨੇ 'ਤੇ ਟਿਕਾਈ ਬੋਲਿਆ, "ਜਾਣਦੀ ਏਂ ਇਸ ਪਿੰਜਰ ਹੇਠ ਕੀ ਚੀਜ਼ ਢਕੀ ਹੋਈ ਹੈ? ਇਨਕਲਾਬੀ ਰੂਹ, ਜਿਸ ਨੂੰ ਕਈ ਲੋਕ ਬਾਗੀ ਰੂਹ ਵੀ ਕਹਿੰਦੇ ਨੇ। ਇਨਕਲਾਬ ਕੀ ਹੁੰਦੇ ਐ, ਪਤਾ ਹੈ?" ਸੁਲੋਚਨਾ ਨੇ ਜਵਾਬ ਦਿੱਤਾ, "ਦੇਸ਼-ਕੌਮ ਦੀ ਵਿਗੜੀ ਨੂੰ ਸੰਵਾਰਨ ਲਈ ਜੱਦੋ-ਜਹਿਦ ਕਰਨ ਵਾਲਾ।" "ਨਹੀਂ ਝੱਲੀਏ, ਐਸਾ ਤਾਂ ਹਾਰੀ-ਸਾਰੀ ਕਰ ਸਕਦਾ ਵੇ। ਇਨਕਲਾਬ ਦਾ ਮਤਲਬ ਹੈ ਅਣਹੋਣੀ ਨੂੰ ਹੋਣੀ ਵਿੱਚ ਬਦਲਣਾ। ਜਿਹੜਾ ਆਦਮੀ ਅਣਹੋਣੀ ਨੂੰ ਹੋਣੀ ਵਿੱਚ ਬਦਲਣ ਵਾਲੀ ਰੂਹ ਆਪਣੇ ਸੀਨੇ ਵਿੱਚ ਨਹੀਂ ਰੱਖਦਾ, ਉਹ ਸੁਧਾਰਕ ਹੋ ਸਕਦਾ ਹੈ, ਦੇਸ਼-ਭਗਤ ਹੋ ਸਕਦਾ, ਪਰ ਇਨਕਲਾਬੀ ਨਹੀਂ ਹੋ ਸਕਦਾ। ਜੋ ਕੁਝ ਇਸ ਵੇਲੇ ਤੂੰ ਸੋਚ ਰਹੀ ਏਂ, ਸਧਾਰਨ ਅੱਖਾਂ ਸਧਾਰਨ ਅੱਖਾਂ ਲਈ ਅਣਹੋਲੀ ਗੱਲ ਸੀ। ਦੋ ਜ਼ਬਾਨਾਂ ਤੇ ਗੈਰ-ਜਣਸੀਆਂ ਦਾ ਇੱਕੋ ਥਾਵੇਂ ਰਹਿਣਾ। ਪਰ ਇਹ ਬਹੁਤ ਛੋਟੀ ਜਿਹੀ ਅਣਹੋਣੀ ਹੈ ਸੁਲੋਚਨਾ ਰਾਣੀ। ਜਿਹੜਾ ਆਦਮੀ ਇਤਨੀ ਤੁੱਛ ਅਣਹੋਣੀ ਨੂੰ ਹੋਣੀ ਵਿੱਚ ਨਹੀਂ ਬਦਲ ਸਕਦਾ, ਉਹ ਕਿਸ ਤਰ੍ਹਾਂ ਕਿਸੇ ਦੇਸ਼-ਵਿਆਪੀ ਅਣਹੋਣੀ ਦੇ ਟਾਕਰੇ ਵਿੱਚ ਖੜ੍ਹਾ ਰਹਿ ਸਕਦਾ ਹੈ, ਜ਼ਰਾ ਸੋਚ। ਭਾਰਤੀ ਬੋਲੀ ਜਾ ਰਿਹਾ ਸੀ, ਸੁਲੋਚਨਾ ਸਾਹ ਰੋਕ ਕੇ ਸੁਣੀ ਜਾ ਰਹੀ ਸੀ। ਉਸ ਦੀ ਨਜ਼ਰ ਬਰਾਬਰ ਭਾਰਤੀ ਦੀਆਂ ਅੱਖਾਂ ਉੱਤੇ ਗੱਡੀ ਹੋਈ ਸੀ। ਮੌਤ ਦੇ ਨੇੜੇ ਪਹੁੰਚੇ ਹੋਏ ਇੱਕ ਆਦਮੀ ਦੀਆਂ ਅੱਖਾਂ ਵਿੱਚ ਕੀ ਐਡਾ ਤੇਜ, ਐਡਾ ਜਲਾਲ ਹੋ ਸਕਦਾ ਹੈ? ਸੋਚ-ਸੋਚ ਕੇ ਉਹ ਹੈਰਾਨ ਹੁੰਦੀ ਜਾ ਰਹੀ ਸੀ। ਭਾਰਤੀ ਨੇ ਜਦੋਂ ਆਪਣੀ ਗੱਲ ਖ਼ਤਮ ਕੀਤੀ ਤਾਂ ਸੁਲੋਚਨਾ ਕੁਰਸੀ ਤੋਂ ਉੱਠ ਕੇ ਮੇਜ਼ ਦੀ ਪੈਂਦ ਵੱਲ ਨੂੰ ਹੋਈ ਤੇ ਉਸ ਦੇ ਸੁੱਕੇ ਪੀਲੇ ਪੈਰਾਂ ਵਿਚਾਲੇ ਉਸ ਨੇ ਆਪਣਾ ਸਿਰ ਲੁਕੋ ਲਿਆ ਤੇ ਦੋਹਾਂ ਹੱਥਾਂ ਵਿੱਚ ਦੋਵੇਂ ਪੈਰ ਫੜ ਲਏ। "ਨਰਿੰਦਰ, ਮੈਂ ਭੁੱਲ ਗਈ, ਮੈਂ ਸੱਚਮੁੱਚ ਇਹੋ ਸੋਚ ਰਹੀ ਸਾਂ।" "ਊਹੂੰ।" ਹੱਥ ਨਾਲ ਉਸਨੂੰ ਸਿਰ ਚੁੱਕਣ ਦਾ ਇਸ਼ਾਰਾ ਕਰਦਿਆਂ ਹੋਇਆਂ ਉਹ ਜ਼ਰਾ ਨਰਮੀ ਵਿੱਚ ਬੋਲਿਆ, "ਬੜਾ ਜਜ਼ਬਾਤੀ ਦਿਲ ਹੁੰਦਾ ਤੁਸਾਂ ਕੁੜੀਆਂ ਦਾ। ਜ਼ਰਾ ਜਿੰਨੀ ਕੋਈ ਗੱਲ ਸੁਣੀ ਕਿ ਬਹਿ ਪਿਆ ਮੋਮਬੱਤੀ ਵਾਂਗ ਪਿਘਰ ਕੇ। ਮੁਸ਼ਕਲ ਹੈ ਇਹ ਮੁਸ਼ਕਲ ਤਾਂ ਇਹ ਹੈ, ਜਨਾਨੀ ਆਦਮੀ ਦਾ ਇੱਕ ਜੁਜ਼ ਹੈ। ਯਾਨੀ ਜਨਾਨੀ ਦੀ ਹੀ ਕਮਜ਼ੋਰੀ ਵਕਤ ਪਾ ਕੇ ਆਦਮੀ ਦੀ ਕਮਜ਼ੋਰੀ ਬਣ ਜਾਇਆ ਕਰਦੀ ਹੈ। ਝੱਟ ਹੀ ਹੱਸਣਾ ਤੇ ਝੱਟ ਰੋਣਾ ਸ਼ੁਰੂ ਕਰ ਦੇਣਾ। ਮਿੰਟਾਂ ਵਿੱਚ ਪਿਆਰ ਤੇ ਸਕਿੰਟਾਂ ਵਿੱਚ ਨਫ਼ਰਤ ਨਾਲ ਭਰ ਘੱਤਣਾ।
ਤੇ ਫਿਰ ਇਹਨਾਂ ਦੀ ਬੇਵਕੂਫ਼ੀ ਮੁਲਾਹਜ਼ਾ ਹੋਵੇ ਕਿ ਟੁਰ ਪੈਂਦੀਆਂ ਨੇ ਇਨਕਲਾਬੀਆਂ ਦੀ ਫ਼ੌਜ ਵਿੱਚ ਭਰਤੀ ਹੋਣ ਦੀ ਟ੍ਰੇਨਿੰਗ ਲਈ। ਪੈਰਾਂ ਨੂੰ ਛੱਡ ਕੇ ਸੁਲੋਚਨਾ ਮੁੜ ਆਪਣੇ ਥਾਂ 'ਤੇ ਜਾ ਬੈਠੀ। ਨਰਿੰਦਰ ਨੇ ਸਰ੍ਹਾਣੇ ਹੇਠੋਂ ਚੇਨ ਸਮੇਤ ਰਿਸਟ-ਵਾਚ ਕੱਢੀ ਤੇ ਵਕਤ ਵੇਖ ਕੇ ਕਹਿਣ ਲੱਗਾ, "ਲਿਆ, ਦਵਾਈ ਦੀ ਇੱਕ ਡੋਜ਼ ਪਾ ਦੇ ਮੈਨੂੰ।" ਸੁਲੋਚਨਾ ਨੇ ਆਗਿਆ ਦਾ ਪਾਲਣ ਕੀਤਾ। "ਦੇਖ," ਦਵਾਈ ਦੀ ਕੁੜੱਤਣ ਤੋਂ ਕਸੀਸ ਵੱਟਦਾ ਹੋਇਆ ਉਹ ਬੋਲਿਆ, "ਜੇ ਤੂੰ ਇਸ ਸਕੂਲ ਵਿੱਚ ਦਾਖ਼ਲ ਹੋਣ ਦਾ ਇਰਾਦਾ ਕਰ ਬੈਠੀ ਏਂ ਤਾਂ ਸਭ ਤੋਂ ਪਹਿਲਾਂ ਖ਼ੁਦ-ਇਤਮਾਦੀ ਦੀ ਤਾਕਤ ਪੈਦਾ ਕਰਨੀ ਪਵੇਗੀ ਆਪਣੇ ਅੰਦਰ। ਆਹ ਵੇਖ, ਇਹ ਕੀ ਹੈ?" ਉਸ ਨੇ ਸਰ੍ਹਾਣੇ ਦਾ ਪਰਲਾ ਪਾਸਾ ਚੁੱਕ ਕੇ ਉਸ ਹੇਠੋਂ ਇੱਕ ਛੋਟੇ ਜਿਹੇ ਸਾਈਜ਼ ਦਾ ਕਾਲਾ ਚਮਕੀਲਾ ਰਿਵਾਲਵਰ ਕੱਢ ਕੇ ਉਸ ਨੂੰ ਫੜਾ ਦਿੱਤਾ। ਸੁਲੋਚਨਾ ਦੇ ਦਿਲ ਨੂੰ ਪਹਿਲਾਂ ਮਾੜਾ ਜਿਹਾ ਝਟਕਾ ਮਹਿਸੂਸ ਹੋਇਆ, ਪਰ ਝੱਟ ਹੀ ਸੰਭਲ ਗਈ, ਭਾਰਤੀ ਦੀਆਂ ਗੱਲਾਂ ਦੇ ਤਾਜ਼ੇ-ਤਾਜ਼ੇ ਅਸਰ ਕਾਰਨ। ਰਿਵਾਲਵਰ ਨੂੰ ਉਲਟਾ-ਪਲਟਾ ਕੇ ਦੋ ਵਾਰੀ ਤੱਕਣ ਤੋਂ ਬਾਅਦ ਉਸ ਨੇ ਇਹ ਨਰਿੰਦਰ ਨੂੰ ਮੋੜ ਦਿੱਤਾ, "ਵੇਖ ਲੈ।" "ਵੇਖ ਲਿਆ।" ਨਰਿੰਦਰ ਨੇ ਰਿਵਾਲਵਰ ਫੜ ਕੇ ਫੋਲਡ ਕਰ ਦਿੱਤਾ ਤੇ ਉਸ ਵਿਚਲੇ ਮੈਗਜ਼ੀਨ ਨੂੰ ਸੁਲੋਚਨਾ ਸਾਹਮਣੇ ਕਰ ਕੇ ਪੁੱਛਣ ਲੱਗਾ, "ਕਿੰਨੀਆਂ ਗੋਲੀਆਂ ਨੇ ਇਸ ਵਿੱਚ, ਜ਼ਰਾ ਤੱਕ?" "ਛੇ," ਸੁਲੋਚਨਾ ਨੇ ਖੰਘੂਰਾ ਭਰਨ ਤੋਂ ਬਾਅਦ ਗੋਲੀਆਂ ਗਿਣ ਕੇ ਜਵਾਬ ਦਿੱਤਾ। ਭਾਰਤੀ ਦੇ ਬੁੱਲ੍ਹਾਂ 'ਤੇ ਪਤਲਾ ਜਿਹਾ ਹਾਸਾ ਸੀ। "ਯਾਨੀ ਇਸ ਵੇਲੇ ਛੇਆਂ ਇਨਸਾਨਾਂ ਦੀ ਮੌਤ ਦਾ ਵਾਰੰਟ ਮੇਰੇ ਸਰ੍ਹਾਣੇ ਹੇਠ ਰੱਖਿਆ ਹੋਇਆ ਹੈ, ਠੀਕ ਹੈ ਨਾ?" "ਬੇਸ਼ੱਕ," ਸੁਲੋਚਨਾ ਨੇ ਖੁਸ਼ਕ ਹੋਠਾਂ ਉੱਤੇ ਜੀਭ ਫੇਰਦਿਆਂ ਜਵਾਬ ਦਿੱਤਾ। ਭਾਰਤੀ ਬੋਲਿਆ, "ਭਲਾ ਸੋਚ ਸੁਲੋਚਨਾ, ਇੱਕ ਜਵਾਨ ਲੜਕੀ ਜਿਹੜੀ ਕੱਲਮ-ਕੱਲੇ ਘਰ ਵਿੱਚ ਇੱਕ ਓਪਰੇ ਮਰਦ ਦੇ ਸਾਹਮਣੇ ਮੌਜੂਦ ਹੋਵੇ ਤੇ ਫਿਰ ਇਹ ਵੀ ਇਹ ਜਾਣ ਚੁੱਕੀ ਹੋਵੇ ਕਿ ਛੇਆਂ ਆਦਮੀਆਂ ਦੀ ਮੌਤ ਉਸ ਮਰਦ ਨੇ ਇੰਜ ਕਾਬੂ ਕੀਤੀ ਹੋਈ ਹੈ ਜਿੱਕਣ ਕਹਿੰਦੇ ਨੇ, ਰਾਵਣ ਦੇ ਕਾਲ ਨੂੰ ਪਾਵੇ ਨਾਲ ਬੰਨ੍ਹਿਆ ਹੋਇਆ ਸੀ। ਤਾਂ ਤੂੰ ਦੱਸ, ਉਸ ਹਾਲਤ ਵਿੱਚ ਉਹ ਲੜਕੀ ਕੀ ਕਰੇਗੀ?" "ਮੇਰੇ ਖ਼ਿਆਲ ਵਿੱਚ..." "ਮੇਰੇ ਖ਼ਿਆਲ ਵਿੱਚ," ਇੱਕ-ਦੋ ਵਾਰੀ ਰੁਕ-ਰੁਕ ਕੇ ਸੁਲੋਚਨਾ ਬੋਲੀ, "ਉਹ ਡਰ ਨਾਲ ਚੀਕਾਂ ਮਾਰ ਉੱਠੇਗੀ।" "ਬੇਸ਼ੱਕ, ਤੇਰਾ ਖ਼ਿਆਲ ਠੀਕ ਹੈ," ਨਰਿੰਦਰ ਨੇ ਦਾਦ ਦਿੱਤੀ, "ਬਲਕਿ ਕੋਈ ਵੱਡੀ ਗੱਲ ਨਹੀਂ ਜੇ ਉਹ ਬੇਹੋਸ਼ ਹੋ ਕੇ ਉਸ ਆਦਮੀ ਦੇ ਪੈਰਾਂ ਵਿੱਚ ਹੀ ਡਿੱਗ ਪਵੇ।" "ਠੀਕ ਹੈ, ਇਹ ਮੁਮਕਿਨ ਹੈ ਨਰਿੰਦਰ।" "ਤੇ ਫਿਰ ਉਸ ਕੁੜੀ ਲਈ ਇੱਕ ਨਹੀਂ, ਦੋ ਸਵਾਲ ਪੈਦਾ ਹੋ ਜਾਣਗੇ ਸੁਲੋਚਨਾ ਰਾਣੀ। ਇੱਕ ਮੌਤ ਦਾ ਡਰ ਤੇ ਦੂਜਾ ਧਰਮ ਜਾਂ ਆਪਣੇ ਇਸਤਰੀਪਣੇ ਉੱਤੇ ਹਮਲੇ ਦਾ ਖ਼ਤਰਾ। ਕਿਉਂ, ਠੀਕ ਹੈ?" "ਬਿਲਕੁਲ।" "ਤੇ ਦੱਸ ਮੈਨੂੰ," ਐਤਕੀਂ ਭਾਰਤੀ ਦੇ ਬੋਲਾਂ ਵਿੱਚ ਟਿਚਕਰ ਦਾ ਰੰਗ ਸੀ, "ਜਿਸ ਹਕੂਮਤ ਪਾਸ ਇਹੋ ਜਿਹੇ ਪਿਸਤੌਲ ਹੋਣ, ਬੰਦੂਕਾਂ ਹੋਣ, ਤੋਪਾਂ ਤੇ ਬੰਬ ਹੋਣ, ਉਸ ਦੇ ਮੁਕਾਬਲੇ ਵਿੱਚ ਤੈਨੂੰ ਜੇ ਉਤਰਨਾ ਪਵੇ ਤਾਂ ਉੱਥੇ ਜਾ ਕੇ ਕੀ ਕਰੇਂਗੀ ਤੂੰ, ਜਿਹੜੀ ਇੱਕ ਮਰੀਅਲ ਜਿਹੇ ਆਦਮੀ ਕੋਲ ਆਉਂਦਿਆਂ ਹੀ ਇਤਨਾ ਕੁਝ ਸੋਚਣ ਡਹਿ ਪਈ ਏਂ?" ਹਨੇਰੇ ਵਿੱਚ ਅਚਨਚੱਕ ਹਜ਼ਾਰ ਕੈਂਡਲ ਪਾਵਰ ਦਾ ਬੱਲਬ ਜਗ ਪੈਣ ਨਾਲ ਜਿੱਕਣ ਕਿਸੇ ਦੀਆਂ ਅੱਖਾਂ ਚੁੰਧਿਆ ਜਾਂਦੀਆਂ ਨੇ, ਇਸੇ ਤਰ੍ਹਾਂ ਦੀ ਹਾਲਤ ਸੁਲੋਚਨਾ ਨੇ ਅਨੁਭਵ ਕੀਤੀ।
ਜਦ ਨਰਿੰਦਰ ਦੇ ਸਿਧਾਂਤ ਦੀ ਅੰਤਿਮ ਕੜੀ ਉਸ ਦੇ ਸਾਹਵੇਂ ਖੁੱਲ੍ਹੀ, ਜਿਵੇਂ ਇੱਕਦਮ ਹੀ ਉਸ ਦੇ ਅੰਦਰ ਕਿਤੋਂ ਕੋਈ ਫ਼ੌਲਾਦ ਨੂੰ ਪੰਘਾਰਨ ਵਾਲੀ ਸ਼ਕਤੀ ਪੈਦਾ ਹੋ ਗਈ ਹੋਵੇ। ਉਸ ਦਾ ਦਿਲ ਚਾਹਿਆ ਕਿ ਇੱਕ ਵਾਰੀ ਫਿਰ ਉੱਠੇ ਤੇ ਨਰਿੰਦਰ ਦੇ ਪੈਰਾਂ 'ਤੇ ਵਿਛ ਜਾਵੇ। ਫਿਰ ਇਸ ਕਮਜ਼ੋਰੀ ਬਾਬਤ ਤਾਂ ਉਹ ਪਹਿਲਾਂ ਹੀ ਫਟਕਾਰ ਖਾ ਚੁੱਕੀ ਸੀ। "ਜਜ਼ਬਾ ਕੋਈ ਅਮਾਨਸੀ ਚੀਜ਼ ਨਹੀਂ ਸੁਲੋਚਨਾ ਦੇਵੀ," ਭਾਰਤੀ ਜ਼ਰਾ ਕੁ ਰੁਕ ਕੇ ਫਿਰ ਬੋਲਿਆ। "ਜਜ਼ਬਾ ਜਾਂ ਭਾਵੁਕਤਾ ਆਪਣੇ ਆਪ ਵਿੱਚ ਕੁਦਰਤ ਦਾ ਇੱਕ ਚਮਤਕਾਰ ਹੈ। ਜੇ ਸਾਡੇ ਅੰਦਰ ਨਾ ਹੋਵੇ ਤਾਂ ਸ੍ਰਿਸ਼ਟੀ ਦਾ ਨਿਜ਼ਾਮ ਦਰਹਮ-ਬਰਹਮ ਹੋ ਜਾਵੇ। ਮਾਂ ਆਪਣੇ ਬੱਚੇ ਨੂੰ ਦੁੱਧ ਚੁੰਘਣ ਦੀ ਰਵਾਦਾਰ ਨਾ ਰਹੇ, ਪਤੀ ਆਪਣੀ ਪਤਨੀ ਨੂੰ ਜਾਂ ਪਤਨੀ ਪਤੀ ਨੂੰ ਅੱਖ ਉਠਾ ਕੇ ਨਾ ਤੱਕੇ। ਨਤੀਜੇ ਦੇ ਤੌਰ 'ਤੇ ਕਾਇਨਾਤ ਦੇ ਸਭੇ ਜੀਵਧਾਰੀ ਖ਼ਤਮ ਹੋ ਜਾਣ। ਪਰ ਬੀਬੀ ਰਾਣੀ, ਤੈਨੂੰ ਭੁੱਲਣਾ ਨਹੀਂ ਚਾਹੀਦਾ ਕਿ ਜਜ਼ਬਾ ਤੇ ਸ਼ਕਤੀ ਮਨੁੱਖ ਦੇ ਦੋ ਵੱਖੋ-ਵੱਖ ਗੁਣ ਨੇ ਤੇ ਇਹਨਾਂ ਦੋਹਾਂ ਨੂੰ ਆਪੋ-ਆਪਣੇ ਸਮੇਂ ਹੀ ਆਪੋ-ਆਪਣਾ ਕੰਮ ਕਰਨਾ ਚਾਹੀਦਾ ਹੈ। ਪਰ ਇਸ ਤੋਂ ਉਲਟ ਜਦੋਂ ਵੀ ਕਦੇ ਸ਼ਕਤੀ ਉੱਤੇ ਜਜ਼ਬਾ ਗ਼ਾਲਿਬ ਆ ਜਾਵੇ ਤਾਂ ਸ਼ਕਤੀ ਦਾ ਫਿੱਕਾ ਨਹੀਂ ਫੱਕਾ ਨਹੀਂ ਰਹਿੰਦਾ। ਬੜੇ-ਬੜੇ ਸੂਰਬੀਰ ਜਜ਼ਬੇ ਦੇ ਅਸਰਾਂ ਹੇਠ ਆ ਕੇ ਮੈਦਾਨ ਵਿੱਚੋਂ ਭੱਜ ਨਿਕਲਦੇ ਨੇ। ਇਸ ਤਰ੍ਹਾਂ ਸ਼ਕਤੀ ਜਦੋਂ ਜਜ਼ਬੇ ਉੱਤੇ ਹਾਵੀ ਹੋ ਜਾਵੇ ਤਾਂ ਮਾਵਾਂ ਆਪਣੇ ਬੱਚਿਆਂ ਨੂੰ ਕਤਲ ਕਰਨ ਲਈ ਤਿਆਰ ਹੋ ਜਾਂਦੀਆਂ ਨੇ। ਪਿਓ ਆਪਣੇ ਹੱਥੀਂ ਪੁੱਤਰਾਂ ਦੇ ਗਲ ਵਿੱਚ ਫਾਂਸੀ ਦੀ ਰੱਸੀ ਪਾਉਂਦੇ ਦੇਖੇ ਜਾਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਰ ਚੀਜ਼ ਆਪੋ-ਆਪਣੇ ਥਾਂ ਸਿਰ ਹੀ ਗੁਣਕਾਰ ਹੁੰਦੀ ਹੈ।" ਬੋਲਦਿਆਂ-ਬੋਲਦਿਆਂ ਭਾਰਤੀ ਦਾ ਸਾਹ ਚੜ੍ਹ ਗਿਆ। ਉਹ ਆਪਣੀ ਨਬਜ਼ ਟੋਹਣ ਲੱਗ ਪਿਆ। ਉਸ ਦੀ ਥਕਾਵਟ ਨੂੰ ਸਮਝਦੀ ਹੋਈ ਸੁਲੋਚਨਾ ਬੋਲੀ, "ਨਰਿੰਦਰ, ਹੁਣ ਹੋਰ ਨਾ ਬੋਲ।" ਉਸ ਨੇ ਉਸ ਦੇ ਮੱਥੇ 'ਤੇ ਹੱਥ ਰੱਖ ਕੇ ਜਾਂਚਿਆ। ਹਰਕਤ ਤੇਜ਼ ਹੋ ਰਹੀ ਸੀ। ਉਸ ਨੇ ਜਵਾਬ ਦਿੱਤਾ, "ਮੈਂ ਅੱਜ ਲੋੜ ਨਾਲੋਂ ਕੁਝ ਜ਼ਿਆਦਾ ਬੋਲ ਗਿਆ ਹਾਂ। ਖ਼ੈਰ, ਪਰ ਖ਼ਤਰੇ ਵਾਲੀ ਕੋਈ ਗੱਲ ਨਹੀਂ, ਜਦੋਂ ਕਿ ਇੱਕ ਲਾਇਕ ਲੇਡੀ ਡਾਕਟਰ ਮੇਰੇ ਕੋਲੇ ਮੌਜੂਦ ਹੈ।" ਤੇ ਉਹ ਹੱਸ ਪਿਆ। ਪਰ ਜਵਾਬ ਵਿੱਚ ਸੁਲੋਚਨਾ ਨਹੀਂ ਹੱਸੀ। ਸ਼ਾਇਦ ਉਹ ਅਜੇ ਤੀਕ ਸੁਣੀਆਂ ਹੋਈਆਂ ਗੱਲਾਂ ਦੇ ਅਸਰ ਹੇਠੋਂ ਆਪਣੇ ਆਪ ਨੂੰ ਕੱਢ ਨਹੀਂ ਸੀ ਸਕੀ। "ਅੱਛਾ," ਸੁਲੋਚਨਾ ਮੁੜ ਘੜੀ ਵੱਲ ਤੱਕ ਕੇ, ਜਿਹੜੀ ਸਾਢੇ ਗਿਆਰਾਂ ਵਜੇ ਵਜਾ ਰਹੀ ਸੀ, ਉਸ ਨੇ ਕਿਹਾ, "ਆਰਾਮ ਕਰ ਜਾ ਕੇ।" ਸੁਲੋਚਨਾ ਨੇ ਰੱਟ ਕੀਤੀ, "ਮੈਂ ਮੰਜਾ ਇੱਥੇ ਹੀ ਚੁੱਕ ਲਿਆਉਂਦੀ ਹਾਂ।" "ਊਹੂੰ," ਉਸ ਨੇ ਵਿਰੋਧੀ ਰੌ ਵਿੱਚ ਕਿਹਾ, "ਇਸ ਦੀ ਲੋੜ ਨਹੀਂ। ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਂ ਬੈੱਲ ਰਿੰਗ ਕਰ ਦੇਵਾਂਗਾ।" ਸੁਲੋਚਨਾ ਨੇ ਵੇਖਿਆ, ਉਸ ਦੀ ਸਰ੍ਹਾਂਦੀ ਵੱਲ ਦੀ ਕੰਧ ਨਾਲ ਬਿਜਲੀ ਘੰਟੀ ਦਾ ਸਵਿੱਚ ਲੱਗਾ ਹੋਇਆ ਸੀ। ਉਹ ਸਮਝ ਗਈ ਕਿ ਇਸ ਦਾ ਕੁਨੈਕਸ਼ਨ ਉਸ ਦੇ ਕਮਰੇ ਵਿੱਚ ਲੱਗੀ ਹੋਈ ਘੰਟੀ ਨਾਲ ਹੋਵੇਗਾ, ਜਿਹੜੀ ਸ਼ਾਇਦ ਇਸੇ ਮਤਲਬ ਲਈ ਲਗਾਈ ਗਈ ਹੋਈ ਸੀ। "ਚੰਗਾ, ਤੁਹਾਨੂੰ ਮਿੱਠੀ ਨੀਂਦਰ ਆਵੇ।" ਕਹਿੰਦੀ ਹੋਈ ਸੁਲੋਚਨਾ ਉੱਠ ਖੜੋਤੀ। ਜਾਣ ਤੋਂ ਪਹਿਲਾਂ ਨਰਿੰਦਰ ਨੇ ਉਸ ਨੂੰ ਹੱਸਾ ਦਿੱਤਾ ਇਹ ਕਹਿ ਕੇ, "ਅੱਛਾ ਸੁਲੋਚਨਾ, ਬਦਲਾ ਮੁੱਕ ਚੁੱਕ। ਕਿਸ ਗੱਲ ਦਾ? ਉਹ ਉਹਨਾਂ ਹੀ ਕਦਮਾਂ 'ਤੇ ਰੁਕ ਗਈ। ਤੂੰ ਉਸਤਾਦ ਦੀ ਤਲਾਸ਼ ਵਿੱਚ ਆਈ ਸਾਂ ਨਾ? ਤੇ ਮੈਂ ਤੈਨੂੰ ਡਾਕਟਰ ਦੇ ਰੂਪ ਵਿੱਚ ਸੱਦਿਆ ਸੀ। ਤੂੰ ਮੈਨੂੰ ਇੱਕ ਡੋਜ਼ ਪਿਲਾ ਦਿੱਤੀ। ਬਦਲੇ ਵਿੱਚ ਮੈਂ ਤੈਨੂੰ ਇੱਕ ਲੈਸਨ ਦੇ ਦਿੱਤਾ। ਸੋ ਸਾਨੂੰ ਦੋਹਾਂ ਨੂੰ ਇੱਕ ਦੂਜੇ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ। ਅੱਛਾ, ਸ਼ੁਭ ਰਾਤਰੀ। ਸ਼ੁਭ ਰਾਤਰੀ, ਹੱਸਦੇ ਬੋਲਾਂ 'ਚ ਕਹਿ ਕੇ ਸੁਲੋਚਨਾ ਆਪਣੇ ਕਮਰੇ ਵੱਲ ਚਲੀ ਗਈ। ਧੰਨਵਾਦ।